ਇੱਧਰ ਪਿਛਲੇ ਪਾਸੇ ਦੇਖੋ ਮੇਰੇ ਲਿਖਿਆ ਹੋਇਆ ਟੌਰਚਰ ਸੈੱਲ। ਇੱਥੇ ਨਾ ਕੈਦੀਆਂ ਨੂੰ ਟੌਰਚਰ ਕੀਤਾ ਜਾਂਦਾ ਸੀ। ਟੌਰਚਰ ਕਿਵੇਂ ਕਰਦੇ ਸੀ, ਇਹ ਨਾ ਚੀਜ਼ ਦੇਖੋ, ਇੱਥੇ ਕੈਦੀ ਨੂੰ ਬੰਨ੍ਹ ਲੈਂਦੇ ਸੀ ਆਹ ਥਾਂ ਦੇ ਉੱਤੇ, ਇੱਥੇ ਬੰਨ੍ਹ ਲੈਂਦੇ ਸੀ ਅਤੇ ਇੱਧਰਲੇ ਪਾਸੇ ਆਹ ਇੱਕ ਚਿਮਨੀ ਵਾਂਗੂ ਜਾਂ ਭੱਠੀ ਜਿਹੀ ਬਣਾ ਰੱਖੀ ਆ, ਜਿਹਦੇ ਵਿੱਚ ਸਰੀਆ ਸੇਕ ਲੈਂਦੇ ਪੂਰਾ ਗਰਮ ਕਰਨ ਤੋਂ ਬਾਅਦ। ਆ ਮੇਰੇ ਜੇ ਬਾਂਹ ਪਿਛਲੇ ਪਾਸੇ ਨੂੰ ਕਰਾਂ ਨਾ, ਸਾਰਾ ਇੱਕ ਡੇਢ ਫੁੱਟ ਦਾ ਇਹ ਇੰਨੀ ਕੁ ਚੌੜੀ ਕੰਧ ਆ ਅਤੇ ਬੰਦਾ ਇਹਦੇ ਵਿੱਚ ਸਿੱਧਾ ਖੜ੍ਹਾ ਕਰ ਦਿੰਦੇ। ਖੜ੍ਹਾ ਕਰਨ ਤੋਂ ਬਾਅਦ ਉਹਦੇ ਮੂੰਹ ਦੇ ਉੱਤੇ ਮਾਸਕ ਪਾ ਦਿੰਦੇ ਸੀ, ਜਿਵੇਂ ਆਹ ਬਾਈ ਦੇ ਟੋਪੀ ਪਾਈ ਹੋਈ ਆ ਨਾ, ਮੂੰਹ 'ਤੇ ਟੋਪੀ ਪਾ ਕੇ ਇੱਥੋਂ ਇਹਨੂੰ ਜਿੰਦਾ ਲਾ ਦਿੰਦੇ ਸੀ ਅਤੇ ਉਹ ਬੰਦਾ ਸਿੱਧਾ ਖੜ੍ਹੇ ਦਾ ਖੜ੍ਹਾ ਰਹਿੰਦਾ ਸੀ। ਲੈਂਦੇ ਸੀ ਅਤੇ ਸਾਰੇ ਦਿਨ ਨੂੰ ਯੂਜ਼ ਕਰਨ ਵਾਸਤੇ ਉਹਦੇ ਦੋ ਘੜੇ ਉਹਨੂੰ ਦੇ ਦਿੰਦੇ ਸੀ। ਇੱਕ ਘੜੇ 'ਚ ਪਾਣੀ ਪੀਣ ਵਾਲਾ ਹੁੰਦਾ ਸੀ, ਦੂਜਾ ਘੜਾ ਜਿਹੜਾ ਵਾਸ਼ਰੂਮ ਵਗੈਰਾ ਜੇ ਉਹਨੇ ਜਾਣਾ ਹੁੰਦਾ ਤਾਂ ਇਸੇ ਕਮਰੇ 'ਚ ਹੀ ਉਹਨੂੰ ਜਾਣਾ ਪੈਂਦਾ ਸੀ।
ਸਵੇਰ ਦਾ ਟਾਈਮ ਹੋ ਗਿਆ ਜੀ ਚਾਰ ਵਜੇ ਦਾ ਤੇ ਆਪਦੇ ਸ਼ਹਿਰ ਸੁਨਾਮ ਊਧਮ ਸਿੰਘ ਵਾਲਾ ਨੂੰ ਆਪਾਂ ਘੱਟੋ ਘੱਟ ਦੋ ਮਹੀਨਿਆਂ ਵਾਸਤੇ ਬਾਏ ਬਾਏ ਕਰਨ ਲੱਗੇ ਆ। ਇਹਨਾਂ ਸੜਕਾਂ ਦੇ ਉੱਤੇ ਦੁਬਾਰੇ ਆਵਾਂਗੇ। ਸਵੇਰੇ ਸਵੇਰੇ ਸੜਕਾਂ ਤੇ ਕੁਝ ਦਿਖਾਉਣ ਨੂੰ ਹੈ ਨਹੀਂ ਤੇ ਆਪਣੇ ਘਰ ਤੋਂ ਚੰਡੀਗੜ੍ਹ ਸਾਰਾ ਇੱਕ ਸੌ ਪੰਜਾਹ ਕਿਲੋਮੀਟਰ ਦੇ ਨੇੜੇ ਤੇੜੇ ਆ ਤੇ ਸਿੱਧਾ ਜਾ ਕੇ ਆਪਾਂ ਹੁਣ ਚੰਡੀਗੜ੍ਹ ਰੁਕਾਂਗੇ। ਪੈਟਰੋਲ ਪੰਪ ਖੁੱਲ੍ਹਾ, ਪਰ ਹੁਣ ਆਪਾਂ ਚੰਡੀਗੜ੍ਹ ਜਾ ਕੇ ਤੇਲ ਭਰਾਵਾਂਗੇ ਸਿੱਧਾ। ਦਿਨ ਚੜ੍ਹ ਗਿਆ, ਸਵਾ ਕੁ ਪੰਜ ਵਜੇ ਦਾ ਟਾਈਮ ਹੋ ਗਿਆ ਤੇ ਆਪਾਂ ਇਸ ਟਾਈਮ ਰਾਜਪੁਰੇ ਵਿੱਚ ਦੀ ਲੰਘ ਰਹੇ ਹਾਂ। ਨੀਂਦ ਆਉਣ ਲੱਗ ਗਈ ਥੋੜ੍ਹੀ ਥੋੜ੍ਹੀ, ਕਿਉਂਕਿ ਰਾਤ ਵੀ ਪੈਕਿੰਗ ਬੁਕਿੰਗ ਕਰਕੇ ਲੇਟ ਸੁੱਤੇ ਹਾਂ ਤੇ ਸਵੇਰੇ ਹੀ ਫਿਰ ਮੈਂ ਢਾਈ ਵਜੇ ਉੱਠ ਖੜ੍ਹਿਆ ਸੀ। ਰਾਤ ਸਾਢੇ ਕੁ ਬਾਰਾਂ ਵਜੇ, ਇੱਕ ਵਜੇ ਸੁੱਤਾ ਮੈਂ, ਡੇਢ ਘੰਟਾ ਸੌਂ ਕੇ ਢਾਈ ਵਜੇ ਉੱਠ ਖੜ੍ਹਿਆ ਸੀ ਤੇ ਉਦੋਂ ਬਾਅਦ ਫਿਰ ਸਾਢੇ ਕੁ ਤਿੰਨ, ਪੌਣੇ ਕੁ ਚਾਰ ਵਜੇ ਤੱਕ ਰੈਡੀ ਹੋ ਕੇ ਚਾਰ ਵਜੇ ਚੱਲ ਪਏ ਸੀ। ਆਹ ਦੇਖੋ ਭਾਈ, ਤਿਆਰੀਆਂ ਚੱਲ ਰਹੀਆਂ ਹੋਣੀਆਂ ਆਰਮੀ ਦੀਆਂ। ਅੱਜ ਦਾ ਆਪਣਾ ਮੇਨ ਟੀਚਾ ਐਵੇਂ ਆ ਬਈ ਆਪਾਂ ਨਾ ਠੰਡ 'ਚ ਪਹੁੰਚ ਜਾਈਏ, ਜਿੱਥੇ ਮਰਜ਼ੀ ਪਹੁੰਚ ਜਾਈਏ, ਜਿੱਥੇ ਠੰਡ ਹੋਈ ਆਪਾਂ ਉੱਥੇ ਰੁਕ ਜਾਣਾ। ਉਹ ਚਾਹੇ ਆਪਾਂ ਨੂੰ ਇੱਥੋਂ ਪੰਜਾਹ ਕਿਲੋਮੀਟਰ ਜਾ ਕੇ ਮਿਲ ਜੇ, ਚਾਹੇ ਸੌ ਕਿਲੋਮੀਟਰ ਜਾ ਕੇ ਮਿਲੇ, ਠੀਕ ਆ। ਮੇਨ ਮਕਸਦ ਆਪਣਾ ਠੰਡ 'ਚ ਪਹੁੰਚਣਾ। ਮੈਂ ਰਾਹ ਦੇ ਵਿੱਚ ਮੋਟਰਸਾਈਕਲ ਖੜ੍ਹਾ ਕੇ ਪਹਿਲਾਂ ਆਪਦਾ ਇੱਕ ਵਾਰੀ ਚੈੱਕ ਕੀਤਾ ਦੁਬਾਰੇ ਚੰਗੀ ਤਰ੍ਹਾਂ, ਕਿਉਂਕਿ ਕੱਲ੍ਹ ਇੱਕ ਵੀਡੀਓ ਆਈ ਹੋਈ ਸੀ, ਹੇਮਕੁੰਟ ਸਾਹਿਬ ਨੂੰ ਮੁੰਡੇ ਜਾ ਰਹੇ ਸੀ, ਉਹਨਾਂ ਦੇ ਮੋਟਰਸਾਈਕਲ ਨੂੰ ਅੱਗ ਲੱਗ ਗਈ। ਅਤੇ ਜਿਹੜੇ ਹਿਸਾਬ ਦੀ ਗਰਮੀ ਪੈਂਦੀ ਆ ਨਾ, ਐਂ ਲੱਗਦਾ ਵੀ ਜਿਹੜੀਆਂ ਗੱਡੀਆਂ ਸੜਕਾਂ 'ਤੇ ਫਿਰਦੀਆਂ ਨੇ ਜਾਂ ਮੋਟਰਸਾਈਕਲ ਸੜਕਾਂ 'ਤੇ ਫਿਰਦੇ ਨੇ, ਦੁਪਹਿਰ ਵਾਲੇ ਟਾਈਮ ਦੇ ਵਿੱਚ ਇਹਨਾਂ ਨੂੰ ਅੱਗ ਲੱਗ ਜੂ, ਇੰਨੀ ਜ਼ਿਆਦਾ ਗਰਮੀ ਆ। ਨਿਕਲਿਆ ਸਾਹਮਣੇ ਸੂਰਜ ਦੇਵਤਾ, ਜੈ ਹੋ ਜੈ ਹੋ ਸੂਰਜ ਦੇਵਤਾ ਦੀ। ਆ ਜਾ ਆ ਜਾ, ਨਿਕਲਿਆ ਨਿਕਲਿਆ, ਮਚਾ ਦੇ ਲੋਕਾਂ ਦੇ ਪਿੰਡੇ, ਏਸੀ ਊਸੀ ਫੇਲ ਕਰ ਦੇ, ਲਾ ਦੇ ਮੋਟਰਸਾਈਕਲ ਗੱਡੀਆਂ ਨੂੰ ਅੱਗ, ਦਿਖਾ ਆਪਦਾ ਜਲਵਾ ਅੱਜ ਫੇਰ। ਪੰਤਾਲੀ ਛਿਆਲੀ ਡਿਗਰੀ ਦੇ ਟੈਂਪਰੇਚਰ ਅੱਜ ਫੇਰ ਜਾਣਾ। ਲਓ ਜੀ, ਹਰਿਆਣਾ ਵੀ ਟੱਪ ਗਏ ਤੇ ਆ ਗਿਆ ਜੀ ਹਿਮਾਚਲ ਪ੍ਰਦੇਸ਼ ਮੇ ਆਪਕਾ ਸਵਾਗਤ ਹੈ। ਸੋਲਨ ਬਿਆਲੀ ਕਿਲੋਮੀਟਰ ਤੇ ਸ਼ਿਮਲਾ ਉਨਾਨਵੇਂ ਕਿਲੋਮੀਟਰ।
ਆਰਮੀ ਵਾਲੇ ਜਵਾਨ ਖੜ੍ਹੇ ਸੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵੀਡੀਓ ਦੇਖ ਰਹੇ ਸਾਰੇ ਸੱਜਣਾ ਮਿੱਤਰਾਂ ਨੂੰ ਸਤਿ ਸ਼੍ਰੀ ਅਕਾਲ ਜੀ। ਪੰਜਾਹ ਪਚਵੰਜਾ ਦਿਨਾਂ ਤੋਂ ਬਾਅਦ ਆਪਾਂ ਦੁਬਾਰੇ ਸਫ਼ਰ ਸ਼ੁਰੂ ਕਰਨ ਲੱਗੇ ਹਾਂ ਜੀ। ਇਸ ਟਾਈਮ ਮੈਂ ਹਿਮਾਚਲ ਦੇ ਵਿੱਚ ਖੜ੍ਹਾ। ਸਵੇਰੇ ਮੈਂ ਬਹੁਤ ਛੇਤੀ ਚੱਲਿਆ ਸੀ, ਚਾਰ ਕੁ ਵਜੇ ਚੱਲਿਆ ਸੀ। ਮੈਂ ਕਿਹਾ ਚਲੋ ਟ੍ਰੈਫਿਕ ਨਾ ਆਪਾਂ ਨੂੰ ਰਾਹ ਦੇ ਵਿੱਚ ਮਿਲੇ, ਅਤੇ ਦੂਜੀ ਗੱਲ ਇਹ ਸੀ ਵੀ ਗਰਮੀ ਦੇ ਵਿੱਚ ਮੋਟਰਸਾਈਕਲ ਨਹੀਂ ਚੱਲਦਾ। ਪੰਜਾਬ ਦੇ ਵਿੱਚ ਤੁਹਾਨੂੰ ਪਤਾ ਵੀ ਟੈਂਪਰੇਚਰ ਪੰਤਾਲੀ ਛਿਆਲੀ ਡਿਗਰੀ ਨੋਰਮਲ ਟੈਂਪਰੇਚਰ ਹੋ ਜਾਂਦਾ। ਅਤੇ ਅਰਲੀ ਮਾਰਨਿੰਗ ਚੱਲ ਕੇ ਮੈਂ ਪਹਾੜਾਂ ਦੇ ਵਿੱਚ ਪਹੁੰਚ ਗਿਆ। ਫਿਲਹਾਲ ਮੈਂ ਸੋਲਨ ਡਿਸਟ੍ਰਿਕਟ ਦੇ ਵਿੱਚ ਖੜ੍ਹਾ ਅਤੇ ਤੁਹਾਨੂੰ ਇਹ ਦੱਸ ਦੇ ਕਿ ਇਸ ਵਾਰ ਦਾ ਆਪਣਾ ਸਫ਼ਰ ਕਿਹੜਾ ਜੀ। ਆਪਾਂ ਘੁੰਮਾਂਗੇ ਹਿਮਾਚਲ, ਕਿਉਂਕਿ ਹਿਮਾਚਲ ਆਪਾਂ ਕਦੇ ਨਹੀਂ ਘੁੰਮੇ, ਅਤੇ ਹਿਮਾਚਲ ਦੇ ਵਿੱਚ ਜਿਹੜੀ ਸਭ ਤੋਂ ਸੋਹਣੀ ਥਾਂ ਅਤੇ ਸਭ ਤੋਂ ਉੱਚੇ ਪਹਾੜ ਨੇ ਸਪੀਤੀ ਵੈਲੀ ਵਾਲੇ, ਉੱਧਰਲੇ ਪਾਸੇ ਆਪਾਂ ਘੁੰਮਾਂਗੇ। ਬਹੁਤ ਸੋਹਣਾ ਐਡਵੈਂਚਰ ਹੋਊਗਾ, ਕਿਉਂਕਿ ਸਪੀਤੀ ਜਾਣ ਵਾਸਤੇ ਦੋ ਰਾਹ ਹੁੰਦੇ ਨੇ। ਇੱਕ ਰਾਹ ਹੈਗਾ ਜੀ ਸ਼ਿਮਲੇ ਵਾਲੇ ਪਾਸੇ ਦੀ, ਆਲੇ ਦੁਆਲੇ ਲੰਗੂਰ ਫਿਰਦੇ ਨੇ ਇੱਥੇ ਜਿੱਥੇ ਮੈਂ ਖੜ੍ਹਾ ਯਾਰ, ਊਈਂ ਨਾ ਬੈਗ ਬੂਗ ਜਿਹਾ ਪਾੜ ਦੇਣਾ ਆਪਣਾ ਹੈ ਨਾ, ਕਿਉਂਕਿ ਇਹਨਾਂ ਨੂੰ ਸੁੰਘ ਲੈਂਦੇ ਨੇ ਇਹ ਵੀ ਬੈਗ ਦੇ ਵਿੱਚ ਸਮਾਨ ਕੀ ਆ। ਅਤੇ ਮੈਂ ਕਹਿੰਦਾ ਸੀ ਵੀ ਸਪੀਤੀ ਵੈਲੀ ਨੂੰ ਜਾਣ ਵਾਸਤੇ ਦੋ ਰਾਹ ਨੇ। ਇੱਕ ਰਾਹ ਹੈਗਾ ਜੀ ਸ਼ਿਮਲੇ ਵਾਲੇ ਪਾਸੇ ਦੀ, ਜਿੱਧਰ ਦੀ ਆਪਾਂ ਚੱਲੇ ਹਾਂ, ਅਤੇ ਦੂਜਾ ਰਾਹ ਹੈਗਾ ਜੀ ਮਨਾਲੀ ਹੋ ਕੇ। ਪਰ ਜਿਹੜਾ ਮਨਾਲੀ ਵਾਲਾ ਰਾਹ ਨਾ, ਉਹਦੇ ਬੰਦ ਹੋਣ ਦੇ ਚਾਂਸ ਜ਼ਿਆਦਾ ਹੁੰਦੇ ਨੇ ਜੇ ਬਰਫ਼ ਪੈ ਜਾਂਦੀ ਹੈ, ਕਿਉਂਕਿ ਹਜੇ ਇਸ ਵਾਰ ਨਾ ਇਸ ਸਾਲ ਬਰਫ਼ ਥੋੜ੍ਹੀ ਜਿਹੀ ਲੇਟ ਪੈਣੀ ਸ਼ੁਰੂ ਹੋਈ ਆ, ਅਤੇ ਮਨਾਲੀ ਵਾਲਾ ਪਾਸਾ ਸੀਜ਼ਨਲ ਆ, ਉਹ ਬ ਠੰਡ ਦੇ ਟਾਈਮ ਦੇ ਵਿੱਚ ਬੰਦ ਹੋ ਜਾਂਦਾ ਜੇ ਤੁਸੀਂ ਸਪੀਤੀ ਜਾਣਾ। ਪਰ ਜਿਹੜੇ ਰਾਹ ਆਪਾਂ ਚੱਲੇ ਹਾਂ, ਕੀ ਨਾਮ ਆ, ਸ਼ਿਮਲੇ ਵਾਲੇ ਪਾਸੇ ਦੀ, ਇਹ ਸਾਰਾ ਸਾਲ ਖੁੱਲ੍ਹਾ ਰਹਿੰਦਾ। ਦਲਜੀਤ ਵੀ ਹੁਣੇ ਸਪੀਤੀ ਆ ਕੇ ਗਿਆ ਦੋ ਕੁ ਮਹੀਨੇ ਪਹਿਲਾਂ, ਉਹ ਵੀ ਸ਼ਿਮਲੇ ਵਾਲੇ ਪਾਸੇ ਦੀ ਗਿਆ ਸੀ, ਅਤੇ ਆਪਾਂ ਵੀ ਉੱਧਰ ਦੀ ਹੀ ਚੱਲੇ ਹਾਂ। ਅਤੇ ਫਿਲਹਾਲ ਅਪਡੇਟ ਅੱਜ ਦੀ ਦੱਸ ਦਈਏ ਕਿ ਅੱਜ ਆਪਾਂ ਤੁਹਾਨੂੰ ਕੀ ਦਿਖਾਵਾਂਗੇ। ਅੱਜ ਆਪਾਂ ਜਾਵਾਂਗੇ ਜੀ ਦਗਸ਼ਈ। ਦਗਸ਼ਈ ਇੱਕ ਜਗ੍ਹਾ, ਵੈਸੇ ਤਾਂ ਰਾਹ ਦੇ ਵਿੱਚ ਕਸੌਲੀ ਵੀ ਆਊਗਾ, ਕਸੌਲੀ ਨਹੀਂ ਆਪਾਂ ਦੇਖਦੇ ਕਿਉਂਕਿ ਕਸੌਲੀ ਬਹੁਤ ਲੋਕਾਂ ਨੇ ਦੇਖਿਆ ਹੁੰਦਾ, ਨੋਰਮਲ ਜਿਹੀ ਥਾਂ ਉਹ। ਪਰ ਜਿਹੜੀ ਦਗਸ਼ਈ ਥਾਂ ਨਾ, ਤੁਸੀਂ ਸ਼ਾਇਦ ਪਹਿਲੀ ਵਾਰੀ ਸੁਣੀ ਹੋਊਗੀ, ਅਤੇ ਬਹੁਤ ਹਿਸਟੋਰੀਕਲ ਥਾਂ ਉਹ। ਉੱਥੇ ਇੱਕ ਸੈਂਟਰਲ ਜੇਲ੍ਹ ਬਣੀ ਹੋਈ ਆ, ਜਿਹਦਾ ਇਤਿਹਾਸ ਸਿੱਖਾਂ ਦੇ ਨਾਲ ਜੁੜਦਾ। ਜਿਵੇਂ ਅੰਡਮਾਨ ਦੀ ਸੈਲੂਲਰ ਜੇਲ੍ਹ ਨਹੀਂ ਹੈਗੀ, ਕਾਲੇ ਪਾਣੀ ਕਾਲਾ ਪਾਣੀ ਜਿਹਨੂੰ ਕਿਹਾ ਜਾਂਦਾ, ਤਾਂ ਇਹ ਵੀ ਇੱਕ ਤਰ੍ਹਾਂ ਦੀ ਸੈਂਟਰਲ ਜੇਲ੍ਹ ਹੁੰਦੀ ਸੀ ਉਹ ਟਾਈਮਾਂ ਦੇ ਵਿੱਚ। ਜਿਹੜੇ ਬੰਦੇ ਨੂੰ ਇਸ ਜੇਲ੍ਹ ਦੇ ਵਿੱਚ ਪਾ ਦਿੰਦੇ ਹੁੰਦੇ ਸੀ ਨਾ, ਤਾਂ ਕਹਿੰਦੇ ਉਹਨੂੰ ਸਜ਼ਾ ਮੌਤ ਹੀ ਹੁੰਦੀ ਸੀ ਬਸ ਇੱਕ ਤਰ੍ਹਾਂ ਦੀ। ਮਹਾਤਮਾ ਗਾਂਧੀ ਦਾ ਜਿਹੜਾ ਕਾਤਲ ਸੀ ਨੱਥੂ ਰਾਮ ਗੋਡਸੇ, ਉਹ ਵੀ ਇਸੇ ਜੇਲ੍ਹ ਦੇ ਵਿੱਚ ਹੀ ਰੱਖਿਆ ਹੋਇਆ ਸੀ। ਉਹ ਜੇਲ੍ਹ ਦਿਖਾਵਾਂਗੇ ਆਪਾਂ ਤੁਹਾਨੂੰ, ਜਿਹੜੀ ਮੇਨ ਦਾ ਅੱਜ ਦਾ ਟੋਪਿਕ ਹੈ। ਬਾਕੀ ਗੱਲਾਂ ਬਾਤਾਂ ਤੁਹਾਡੇ ਨਾਲ ਸਫ਼ਰ ਦੀਆਂ ਸ਼ੇਅਰ ਕਰਦੇ ਰਹਾਂਗੇ। ਪਿੱਛੇ ਆਪਣਾ ਘੋੜਾ ਖੜ੍ਹਾ, ਇਹਦੇ ਬਾਰੇ ਵੀ ਤੁਹਾਨੂੰ ਹੁਣ ਆਪਾਂ ਦਿਖਾ ਦਈਏ ਮਾੜਾ ਜਿਹਾ, ਇਹ 'ਤੇ ਵੀ ਝਾਤ ਮਰਵਾ ਦਈਏ। ਆਹ ਸਾਹਮਣੇ ਲੰਗੂਰ ਫਿਰਦੇ ਨੇ ਇੱਥੇ, ਛਾਲਾਂ ਮਾਰ ਮਾਰ ਕੇ ਨਾ ਇੱਧਰਲੇ ਪਾਸੇ ਨੂੰ ਜਾ ਰਹੇ ਨੇ। ਆਹ ਉਹਦੇ ਕਾਲੇ ਮੂੰਹ ਵਾਲੇ ਨੇ ਇਹ।
ਆਹ ਤਾਂ ਆਹ ਤਾਂ ਦਰਖਤ ਜਿਹਾ ਭਰਿਆ ਪਿਆ ਲੰਗੂਰਾਂ ਨਾਲ, ਸਾਰੇ ਇੱਧਰ ਨੂੰ ਗਏ ਨੇ। ਤੇ ਆਹ ਸੀ ਜੀ ਆਪਣਾ ਘੋੜਾ। ਇਹਦੇ ਵਿੱਚ ਆਪਾਂ ਕੀ ਮੋਡੀਫਿਕੇਸ਼ਨ ਕਰਵਾਈ ਆ, ਤੁਹਾਨੂੰ ਦੱਸ ਦਈਏ ਜੀ। ਆਹ ਦੇਖੋ, ਜਿਹੜੇ ਜੈਰੀ can ਆਪਾਂ ਲਵਾਏ ਨੇ, ਇਹ ਇਹਨਾਂ ਨੂੰ ਜੈਰੀ can ਕਿਹਾ ਜਾਂਦਾ। ਦੋਨੇ ਪਾਸੇ ਲਵਾਏ ਨੇ, ਇਹ ਪੰਜ ਪੰਜ ਲੀਟਰ ਦੇ ਨੇ, ਠੀਕ ਆ, ਐਕਸਟਰਾ ਪੈਟਰੋਲ ਕੈਰੀ ਕਰਨ ਵਾਸਤੇ। ਦੋ ਬੈਗ ਆਹ ਹੋ ਗਏ, ਇੱਕ ਬੈਗ ਸੈਂਟਰ ਦੇ ਵਿੱਚ, ਇੱਕ ਮੂਹਰੇ ਆ। ਜਿਹੜਾ ਬੈਗ ਆਪਾਂ ਪਿੱਛੇ ਬੰਨ੍ਹਦੇ ਹੁੰਦੇ ਸੀ, ਤੁਸੀਂ ਦੇਖਿਆ ਹੋਣਾ ਜਦੋਂ ਆਪਾਂ ਪਹਿਲਾਂ ਟੂਰਾਂ 'ਤੇ ਗਏ ਨਾ, ਉਹਨੂੰ ਆਪਾਂ ਖਤਮ ਕਰਤਾ। ਬਹੁਤ ਲਿਮਟਿਡ ਸਮਾਨ ਮੈਂ ਲੈ ਕੇ ਆਇਆ, ਫਿਰ ਵੀ ਮੇਰੇ ਕੋਲ ਸਮਾਨ ਜ਼ਿਆਦਾ ਹੋ ਗਿਆ। ਇਹਦੇ ਵਿੱਚ ਖਾਣ ਪੀਣ ਵਾਲਾ ਸਮਾਨ ਵੀ ਇਸ ਵਾਰ ਬਹੁਤ ਆ ਮੇਰੇ ਕੋਲ। ਜਿਵੇਂ ਜਿਵੇਂ ਉਹ ਸ- ਖਾਣ ਪੀਣ ਵਾਲਾ ਸਮਾਨ ਘਟੀ ਜਾਊਗਾ ਨਾ, ਮੋਟਰਸਾਈਕਲ ਫਿਰ ਖਾਲੀ ਹੋਈ ਜਾਊਗਾ। ਅਤੇ ਇਹਦੇ ਵਿੱਚ ਇੱਕ ਆਪਾਂ ਟਾਇਰ ਪਵਾਇਆ ਨਵਾਂ। ਸਰਵਿਸ ਮੈਂ ਇਹਦੀ ਕਰਵਾਈ ਨਹੀਂ ਹਜੇ, ਦੋ ਹਜ਼ਾਰ ਕਿਲੋਮੀਟਰ ਹੋਰ ਪਿਆ ਹਜੇ, ਉਦੋਂ ਬਾਅਦ ਆਪਾਂ ਸਰਵਿਸ ਕਰਵਾਵਾਂਗੇ। ਅਤੇ ਆਹ ਫਿਲਹਾਲ ਆਲੇ ਦੁਆਲੇ ਦਾ ਮਾਹੌਲ ਆ ਜਿੱਥੇ ਮੈਂ ਖੜ੍ਹਾ। ਆਹ ਇੱਕ ਸ਼ੈੱਡ ਜਿਹਾ ਬਣਿਆ ਹੋਇਆ, ਇੱਥੇ ਬਹਿੰਦੇ ਹਾਂ। ਅਤੇ ਮੈਂ ਤੁਹਾਨੂੰ ਦੱਸਦਾ ਵੀ ਇੱਥੇ ਮੈਂ ਕਿਉਂ ਬਹਿਣ ਲੱਗਿਆ, ਕਿਉਂਕਿ ਫਿਲਹਾਲ ਟਾਈਮ ਹਜੇ ਅੱਠ ਵਜੇ ਨੇ ਅਤੇ ਜਿਹੜਾ ਮਿਊਜ਼ੀਅਮ ਆ ਉਹ Dagshai Jail Meuseum ਉਹਨੂੰ ਕਹਿ ਦਿੰਦੇ ਨੇ, ਉਹ ਸਾਢੇ ਨੌ ਵਜੇ ਖੁੱਲ੍ਹਦਾ। ਵੈਸੇ ਮੈਨੂੰ ਨਾ ਰਾਹ ਦੇ ਵਿੱਚ ਨੀਂਦ ਆਈ ਜਾਂਦੀ ਸੀ, ਇੱਥੇ ਬਹਿੰਦੇ ਹਾਂ, ਉਦੋਂ ਬਾਅਦ ਫਿਰ ਆਪਾਂ ਟਾਈਮ ਦੇ ਅਕੋਰਡਿੰਗ ਜੀ ਇੱਥੋਂ ਚੱਲ ਪਾਂਗੇ। ਵੀਡੀਓ ਨੂੰ ਵੱਧੋ ਵੱਧ ਸ਼ੇਅਰ ਕਰ ਦਿਓ ਅਤੇ ਜਿਨ੍ਹਾਂ ਨੇ ਸਾਡੀ ਕੱਲ੍ਹ ਵਾਲੀ ਵੀਡੀਓ ਦੇਖੀ ਉਹਨਾਂ ਨੂੰ ਪਤਾ ਹੋਣਾ ਕਿ ਆਪਣਾ ਪਰਸ ਡਿੱਗ ਪਿਆ ਸੀ ਅਤੇ ਪੈਸਿਆਂ ਦਾ ਅਰੇਂਜਮੈਂਟ ਫਿਰ ਮੈਂ ਕਰਕੇ ਤੁਰਿਆ ਹੋਇਆ ਘਰੋਂ ਆਪਣੇ ਗੁਆਂਢੀਆਂ ਦੇ ਮੁੰਡੇ ਦਾ ਡੈਬਿਟ ਕਾਰਡ ਫੜ ਕੇ। ਠੀਕ ਹੈ, ਲਾਈਕ ਸ਼ੇਅਰ ਕਮੈਂਟ ਕਰ ਦਿਓ। ਸਫ਼ਰ ਦੀਆਂ ਘੜੀਆਂ ਘੜੀਆਂ ਸਫ਼ਰ ਦੀਆਂ ਸਫ਼ਰ ਦੀਆਂ ਘੜੀਆਂ ਕੀ ਕਹਿੰਦੇ ਹੁੰਦੇ ਨੇ, ਖੜ੍ਹ ਜਾਓ, ਹਾਂ, ਇੰਤਜ਼ਾਰ ਦੀਆਂ ਘੜੀਆਂ, ਇੰਤਜ਼ਾਰ ਦੀਆਂ ਘੜੀਆਂ ਖਤਮ ਹੋ ਗਈਆਂ। ਅਤੇ ਵੱਧੋ ਵੱਧ ਪਿਆਰ ਦਿਓ ਅਤੇ ਬਹੁਤ ਘੈਂਟ ਅਤੇ ਬਹੁਤ ਸੋਹਣਾ ਤੁਹਾਨੂੰ ਐਤਕੀ ਆਪਾਂ ਐਡਵੈਂਚਰ ਕਰਕੇ ਦਿਖਾਵਾਂਗੇ। ਠੀਕ ਹੈ, ਤੁਸੀਂ ਪਸੰਦ ਕਰੋਗੇ ਜ਼ਰੂਰ ਇਸ ਟੂਰ ਨੂੰ।
ਉਹ ਆ ਗਿਆ ਸਾਹਮਣੇ ਦਗਸ਼ਈ ਛਾਉਣੀ, ਉਹ ਸੜਕ ਚੜ੍ਹਦੀ ਆ ਤਾਹਾਂ ਨੂੰ। ਇੱਕ ਦਗਸ਼ਈ ਮਿਊਜ਼ੀਅਮ ਦਾ ਟਾਈਮ ਵੀ ਆ ਨਾ, ਆਪਾਂ ਟਾਈਮ ਤੋਂ ਪਹਿਲਾਂ ਤੇ ਆਪਾਂ ਨੂੰ ਥੋੜ੍ਹਾ ਜਿਹਾ ਰਾਹ ਦੇ ਵਿੱਚ ਖੜ੍ਹ ਕੇ ਕਿਤੇ ਵੇਟ ਕਰਨੀ ਪਊਗੀ। ਹਿਸਟੋਰੀਕਲ ਮੋਨੂਮੈਂਟਸ ਤੇ ਦਗਸ਼ਈ ਮਿਊਜ਼ੀਅਮ, ਇਹ ਦੋ ਚਾਰ ਚੀਜ਼ਾਂ ਇੱਧਰਲੇ ਪਾਸੇ ਹੈਗੀਆਂ ਨੇ ਦੇਖਣ ਵਾਲੀਆਂ। ਆਹ ਸਾਰੇ ਆਰਮੀ ਦੇ ਕੈਂਪ ਨੇ। ਘੱਟੋ ਘੱਟ ਤਿੰਨ ਚਾਰ ਕਿਲੋਮੀਟਰ ਦੇ ਨੇੜੇ ਤੇੜੇ ਮੈਂ ਉੱਥੋਂ ਜਿਹੜੇ ਮੇਨ ਰੋਡ ਤੋਂ ਚੜ੍ਹਾਈ ਚੜ੍ਹੀ ਸੀ ਦਗਸ਼ਈ ਵਾਲੀ, ਤਿੰਨ ਚਾਰ ਕਿਲੋਮੀਟਰ ਇਹ ਚੜ੍ਹਾਈ ਚੜ੍ਹ ਰਹੀ ਆ। ਬਹੁਤ ਉੱਚੀ ਥਾਂ ਦੇ ਉੱਤੇ ਜਾ ਕੇ ਇਹ ਜੇਲ੍ਹ ਬਣੀ ਹੋਈ ਆ। ਹੁਣ ਤਾਂ ਇਹਨੂੰ ਜੇਲ੍ਹ ਮਿਊਜ਼ੀਅਮ ਕਿਹਾ ਜਾਣ ਲੱਗ ਗਿਆ ਇੱਕ ਤਰ੍ਹਾਂ ਦਾ। ਤੇ ਉਹ ਟਾਈਮਾਂ ਦੇ ਵਿੱਚ ਇਸ ਜੇਲ੍ਹ ਦਾ ਕਾਲੇ ਪਾਣੀ ਵਰਗਾ ਕੰਮ ਹੁੰਦਾ ਸੀ, ਬਹੁਤ ਸਖਤ ਸਜ਼ਾਵਾਂ ਦਿੱਤੀਆਂ ਜਾਂਦੀਆਂ ਹੁੰਦੀਆਂ ਸੀ। ਦਗਸ਼ਈ ਇਹਦਾ ਨਾਮ ਕਿਉਂ ਪਿਆ, ਉਹ ਵੀ ਬਹੁਤ ਇੰਟਰਸਟਿੰਗ ਚੀਜ਼ ਆ, ਉਹ ਤੁਹਾਨੂੰ ਆਪਾਂ ਗਾਹਾਂ ਪਹੁੰਚ ਕੇ ਦੱਸਾਂਗੇ, ਕੇਰਾਂ ਪਹੁੰਚ ਜਾਈਏ ਪਹਿਲਾਂ। ਬਾਕੀ ਇਹ ਸਾਰਾ ਆਰਮੀ ਕੰਟੇਨਮੈਂਟ ਜ਼ੋਨ ਆ, ਇੱਥੇ ਕੋਈ ਵੀ ਬੰਦਾ ਆਪਦਾ ਕੋਈ ਨਵਾਂ ਘਰ, ਕੋਈ ਦੁਕਾਨ ਕੁਛ ਨਹੀਂ ਪਾ ਸਕਦਾ ਬਿਨਾਂ ਆਰਮੀ ਦੀ ਪਰਮਿਸ਼ਨ ਤੋਂ। ਤੇ ਬਾਹਰਲਾ ਬੰਦਾ ਤਾਂ ਪਾ ਹੀ ਨਹੀਂ ਸਕਦਾ, ਅੰਦਰਲੇ ਨੇ ਵੀ ਜੇ ਕੋਈ ਛੇੜਛਾੜ ਕਰਨੀ ਜਿਹੜਾ ਦਗਸ਼ਈ ਦੇ ਵਿੱਚ ਰਹਿੰਦਾ, ਤਾਂ ਉਹਨੂੰ ਵੀ ਇੱਥੇ ਆਰਮੀ ਦੀ ਪਹਿਲਾਂ ਪਰਮਿਸ਼ਨ ਲੈਣੀ ਪੈਂਦੀ ਆ, ਫੇਰ ਜਾ ਕੇ ਕੋਈ ਨਾ ਕੋਈ ਉਹ ਕਾਰਵਾਈ ਕਰ ਸਕਦੇ ਨੇ।
ਬਹੁਤ ਘੱਟ ਟੂਰਿਸਟ ਇੱਧਰਲੇ ਪਾਸੇ ਆਉਂਦੇ ਨੇ ਤੇ ਬਹੁਤ ਸ਼ਾਂਤ ਮਾਹੌਲ ਹੈ ਇੱਧਰ।
ਇਸ ਗੱਡੀ ਦੇ ਪਰਲੇ ਪਾਸੇ ਆਪਾਂ ਮੋਟਰਸਾਈਕਲ ਲਾਤਾ ਤੇ ਇਹ ਆ ਜੀ ਸਾਹਮਣੇ ਜੇਲ੍ਹ, ਇੱਥੇ ਲਿਖਿਆ ਹੋਇਆ ਦਗਸ਼ਾਈ ਮਿਲਟਰੀ ਜੇਲ੍ਹ ਤੇ ਮਿਊਜ਼ੀਅਮ, ਠੀਕ ਹੈ। ਇਧਰਲੇ ਪਾਸੇ ਜਿੰਨੇ ਵੀ ਆ ਬੈਰਕਾਂ ਬਣੀਆਂ ਹੋਈਆਂ ਨੇ ਜਾਂ ਕਮਰੇ ਬਣੇ ਹੋਏ ਨੇ ਹਨਾ, ਇਹਨਾਂ ਨੂੰ ਜਿੰਦਾ ਲੱਗਿਆ ਹੋਇਆ। ਇਹਦੀ ਐਂਟਰੀ ਉਧਰਲੇ ਪਾਸਿਓਂ ਆ। ਇੱਧਰ ਟਾਈਮਿੰਗ ਨੋਟ ਕਰ ਲਓ, ਸਵੇਰੇ ਸਾਢੇ ਨੌ ਵਜੇ ਖੁੱਲ੍ਹਦਾ ਇਹ ਤੇ ਸਾਢੇ ਬਾਰਾਂ ਵਜੇ ਬੰਦ ਹੋ ਜਾਂਦਾ। ਉਦੋਂ ਬਾਅਦ ਸ਼ਾਮ ਨੂੰ ਤਿੰਨ ਵਜੇ ਖੁੱਲ੍ਹ ਕੇ ਪੰਜ ਵਜੇ ਬੰਦ ਹੁੰਦਾ, ਠੀਕ ਹੈ। ਸੋਮਵਾਰ ਨੂੰ ਇਹ ਬੰਦ ਰਹਿੰਦਾ ਜੀ। ਇੱਧਰਲੇ ਪਾਸੇ ਹਿਸਟਰੀ ਲਿਖੀ ਹੋਈ ਆ, ਠੀਕ ਹੈ, ਚਾਹੇ ਤੁਸੀਂ ਸਕਰੀਨਸ਼ਾਟ ਲੈ ਕੇ ਪੜ੍ਹ ਲਿਓ, ਨਹੀਂ ਮੋਟਾ ਮੋਟਾ ਮੈਂ ਤੁਹਾਨੂੰ ਦੱਸ ਦੂੰਗਾ। ਇਸ ਟਾਈਮ ਆਪਾਂ ਛੇ ਹਜ਼ਾਰ ਸਤਾਸੀ ਫੁੱਟ ਹਾਈਟ ਦੇ ਉੱਤੇ ਖੜ੍ਹੇ ਹਾਂ, ਠੀਕ ਹੈ ਜੀ। ਗਿਆਰਾਂ ਕਿਲੋਮੀਟਰ ਦਾ ਸੋਲਨ ਜਿਹੜਾ ਮੇਨ ਸ਼ਹਿਰ ਆ, ਉਹ ਤੋਂ ਡਿਸਟੈਂਸ ਆ ਇਹਦਾ। ਅਤੇ ਬਾਕੀ ਆਹ ਕੁਛ ਫੋਟੋਆਂ ਲੱਗੀਆਂ ਹੋਈਆਂ ਨੇ। ਇਹ ਮੇਨ ਗੇਟ ਆ ਗਿਆ ਜੀ। ਜਿੰਨੇ ਵੀ ਆ ਤੁਸੀਂ ਦਰਵਾਜ਼ੇ ਦੇਖ ਰਹੇ ਹੋ ਹੈ ਨਾ, ਆਹ ਦੇਖੋ, ਇਹ ਉਸ ਵੇਲੇ ਦੇ ਬਣੇ ਹੋਏ ਨੇ। ਅਠਾਰਾਂ ਸੌ ਉਣੰਜਾ ਈਸਵੀ ਦੀ ਇਹ ਜੇਲ੍ਹ ਬਣੀ ਹੋਈ ਆ ਅਤੇ ਸਾਰਾ ਕੰਮ ਜ਼ਿਆਦਾਤਰ ਇੱਥੇ ਲੱਕੜ ਦਾ ਹੋਇਆ ਹੋਇਆ ਆ। ਕੰਧਾਂ, ਬਾਕੀ ਛੱਤਾਂ ਸਾਰੀਆਂ ਲੱਕੜ ਦੀਆਂ ਨੇ। ਅਤੇ ਜਿਹੜਾ ਆਹ ਤੁਸੀਂ ਦੇਖ ਰਹੇ ਹੋ ਨਾ, ਆਹ ਯੰਤਰ ਜਿਹਾ ਪਿਆ ਇੱਥੇ ਲਾਲ ਜਿਹਾ, ਅਤੇ ਆਹ ਸਾਰਾ ਹੀ ਇਹਦੇ ਬਾਰੇ ਹਿਸਟਰੀ ਲਿਖੀ ਹੋਈ ਹੈ ਇੱਥੇ। ਇਹ ਨਾ ਅੱਗ ਬੁਝਾਉਣ ਵਾਲਾ ਯੰਤਰ ਆ ਇਹ, ਅਤੇ ਇਹ ਸਕਾਟਲੈਂਡ ਤੋਂ ਲਿਆਂਦਾ ਗਿਆ ਸੀ ਉਹ ਟਾਈਮਾਂ ਦੇ ਵਿੱਚ। ਅਤੇ ਆਹ ਸਾਰਾ ਨਾ ਇਹਦਾ ਬਾਹਰ ਦਾ ਆਲੇ ਦੁਆਲੇ ਦਾ ਮਾਹੌਲ ਆ, ਪੁਰਾਣੀਆਂ ਚੀਜ਼ਾਂ ਪਈਆਂ ਨੇ। ਆਹ ਚੱਕੀ ਪਈ ਆ ਪੀਸਣ ਵਾਲੀ, ਇਹਦੇ ਬਾਰੇ ਵੀ ਹਿਸਟਰੀ ਲਿਖੀ ਹੋਈ ਆ ਵੀ ਉੱਨੀਵੀਂ ਸਦੀ ਦੀ ਆ ਇਹ, ਜਦੋਂ ਜੇਲ੍ਹ ਦੇ ਵਿੱਚ ਚੱਕੀ ਪੀਸਦੇ ਸੀ ਤਾਂ ਆਹ ਚੀਜ਼ ਨੂੰ ਯੂਜ਼ ਕਰਦੇ ਸੀ ਉਦੋਂ। ਅਤੇ ਇੱਥੋਂ ਨਵੇਂ ਪਾਸੇ ਦੀ ਐਂਟਰੀ ਆ ਅਤੇ ਆਹ ਸਾਰੇ ਦਰਵਾਜ਼ੇ ਉਸ ਵੇਲੇ ਦੇ ਲੱਗੇ ਹੋਏ ਨੇ, ਲੱਕੜ ਲੱਗੀ ਹੋਈ ਆ ਸਾਰੀ ਇਹ, ਬਸ ਆਹ ਕਿ ਕਿੱਲ ਲੱਗੇ ਹੋਏ ਨੇ ਇਹਦੇ ਵਿੱਚ, ਬਾਕੀ ਸਾਰੀ ਲੱਕੜ ਆ, ਦੇਖਣ ਨੂੰ ਲੋਹਾ ਲੱਗਦਾ ਇਹ। ਅਤੇ ਵੀਡੀਓ ਬਣਾਉਣੀ ਇੱਥੇ ਅਲਾਊਡ ਆ, ਆਰਮੀ ਵਾਲੇ ਬਾਈ ਬੈਠੇ ਨੇ, ਪਰ ਵੀਡੀਓ ਬਣਾਉਣ ਤੋਂ ਤੁਹਾਨੂੰ ਕੋਈ ਨਹੀਂ ਰੋਕੂਗਾ। ਮੈਂ ਵੀ ਪੁੱਛ ਕੇ ਵੀਡੀਓ ਬਣਾ ਰਿਹਾ। ਬਾਕੀ ਇੱਧਰਲੇ ਪਾਸੇ ਸਾਰੀ ਇਹਦੀ ਹਿਸਟਰੀ ਲਿਖੀ ਹੋਈ ਆ। ਉਹ ਟਾਈਮਾਂ ਦਾ ਇਹਦੇ ਉੱਤੇ ਅਠਾਰਾਂ ਸੌ ਉਣੰਜਾ ਈਸਵੀ 'ਚ ਇਹ ਬਣੀ ਆ, ਤਾਂ ਉਹ ਟਾਈਮਾਂ ਦਾ ਇਹਦੇ ਉੱਤੇ ਤਿਹੱਤਰ ਹਜ਼ਾਰ ਰੁਪਈਆ ਲੱਗਿਆ ਹੋਇਆ। ਅਤੇ ਆਹ ਬੈਰਕ ਦੇਖ ਲਓ ਯਾਰ ਤੁਸੀਂ, ਜੇਲ੍ਹ ਦੇਖ ਲਓ ਉਹ ਟਾਈਮਾਂ ਦੀ, ਹੈ ਨਾ। ਇਸ ਜੇਲ੍ਹ ਦੇ ਵਿੱਚ, ਇਸ ਕਮਰੇ ਦੇ ਵਿੱਚ ਨੱਥੂ ਰਾਮ ਗੋਡਸੇ ਨੂੰ ਰੱਖਿਆ ਗਿਆ ਸੀ। ਆਹ ਦੇਖੋ ਨੱਥੂ ਰਾਮ ਗੋਡਸੇ, ਕਿਉਂਕਿ ਜਦੋਂ ਮਹਾਤਮਾ ਗਾਂਧੀ ਨੂੰ ਨੱਥੂ ਰਾਮ ਗੋਡਸੇ ਨੇ ਗੋਲੀ ਮਾਰੀ ਆ ਨਾ, ਤਾਂ ਉਹ ਟਾਈਮਾਂ ਦੇ ਵਿੱਚ ਜਿਹੜੀ ਪੇਸ਼ੀ ਹੁੰਦੀ ਸੀ, ਵੱਡੇ ਮ ਮੁਲਜ਼ਮ ਜਿਹੜੇ ਹੁੰਦੇ ਸੀ ਉਹਨਾਂ ਦੀ ਜਿਹੜੀ ਪੇਸ਼ੀ ਹੁੰਦੀ ਸੀ ਨਾ, ਉਹ ਸ਼ਿਮਲੇ ਹੁੰਦੀ ਸੀ। ਤਾਂ ਜਦੋਂ ਨੱਥੂ ਨੱਥੂ ਰਾਮ ਗੋਡਸੇ ਨੂੰ ਸ਼ਿਮਲੇ ਲੈ ਕੇ ਜਾ ਰਹੇ ਸੀ ਤਾਂ ਇੱਕ ਰਾਤ ਉਹਨੂੰ ਇੱਥੇ ਰੱਖ ਕੇ ਲੈ ਕੇ ਗਏ ਸੀ ਫਿਰ।
ਆਹ ਦੇਖੋ, ਠੀਕ ਆ, ਬਹੁਤ ਉੱਚੀ ਛੱਤ ਬਣੀ ਹੋਈ ਆ ਅਤੇ ਉਹ ਛੱਤ ਵੀ ਜਿਹੜੀ ਇਹਦੀ ਹੈਗੀ ਆ ਲੱਕੜ ਦੀ ਆ, ਠੀਕ ਆ। ਅਤੇ ਜਿਹੜੀ ਆਹ ਛੱਤ ਆ, ਠੀਕ ਹੈ, ਜਿੱਥੇ ਆਪਾਂ ਹੁਣ ਘੁੰਮ ਰਹੇ ਹਾਂ ਫਰਸ਼ 'ਤੇ, ਇਹ ਵੀ ਲੱਕੜ ਦੀ ਆ। ਉਸ ਟਾਈਮ ਦੀ ਇਹਦੇ ਉੱਤੇ ਲੱਕੜ ਲੱਗੀ ਹੋਈ ਆ, ਕਿਉਂਕਿ ਇਹਦੇ ਥੱਲੇ ਨਾ ਬੇਸਮੈਂਟ ਦੇ ਵਿੱਚ ਮੁਲਾਜ਼ਮ ਰਹਿੰਦੇ ਹੁੰਦੇ ਸੀ, ਪੁਲਿਸ ਵਾਲੇ ਰਹਿੰਦੇ ਹੁੰਦੇ ਸੀ। ਕੈਦੀ ਜਦੋਂ ਇੱਥੋਂ ਭੱਜਣ ਦੀ ਕੋਸ਼ਿਸ਼ ਕਰਦੇ ਜਾਂ ਕੁਛ ਵੀ ਹਲਚਲ ਹੁੰਦੀ ਸੀ ਨਾ, ਤਾਂ ਉਹਨਾਂ ਨੂੰ ਪੈੜਾਂ ਦੀ ਆਵਾਜ਼ ਸੁਣ ਜਾਂਦੀ ਸੀ। ਠੀਕ ਆ, ਟੋਟਲ ਇੱਥੇ ਚੁਰੰਜਾ ਕਮਰੇ ਬਣੇ ਹੋਏ ਨੇ ਐਵੇਂ ਦੇ। ਆਹ ਦੇਖੋ, ਇਹਦਾ ਚੱਲ ਦਰਵਾਜ਼ਾ ਪੱਟਿਆ ਗਿਆ ਅਤੇ ਇਹਦੇ ਵਿੱਚ ਕਹਿੰਦੇ ਬੰਦੇ ਨੂੰ ਰੱਖ ਲੈਂਦੇ ਸੀ ਅਤੇ ਸਾਰੇ ਦਿਨ ਨੂੰ ਯੂਜ਼ ਕਰਨ ਵਾਸਤੇ ਉਹਦੇ ਦੋ ਘੜੇ ਉਹਨੂੰ ਦੇ ਦਿੰਦੇ ਸੀ। ਇੱਕ ਘੜੇ 'ਚ ਪਾਣੀ ਪੀਣ ਵਾਲਾ ਹੁੰਦਾ ਸੀ, ਦੂਜਾ ਘੜਾ ਜਿਹੜਾ ਵਾਸ਼ਰੂਮ ਵਗੈਰਾ ਜੇ ਉਹਨੇ ਜਾਣਾ ਹੁੰਦਾ ਤਾਂ ਇਸੇ ਕਮਰੇ 'ਚ ਹੀ ਉਹਨੂੰ ਜਾਣਾ ਪੈਂਦਾ ਸੀ ਅਤੇ ਦੂਜਾ ਘੜਾ ਉਹ ਉਦੋਂ ਵਰਤੀ ਜਾਂਦੇ। ਐਡੇ ਐਡੇ ਭੀੜੇ ਭੀੜੇ ਗੇਟ ਸੀ। ਠੀਕ ਆ, ਮੈਂ ਜਿਵੇਂ ਆਹ ਦੇਖੋ, ਇਹਦੇ ਵਿੱਚ ਤੁਹਾਨੂੰ ਮੈਂ ਦਿਖਾਉਣਾ, ਉਹਦਾ ਗੇਟ ਪੱਟਿਆ ਪਿਆ ਸੀ। ਆਹ ਸੀ ਗੇਟ ਲੱਗਿਆ ਹੋਇਆ ਨਾ, ਇਹ ਗੇਟ ਜਦੋਂ ਬੰਦ ਕਰ ਦਿੰਦੇ ਤਾਂ ਸਾਰੀ ਗੱਲਬਾਤ ਬਸ ਇਸ ਮੋਰੀ ਥਾਈਂ ਕਰਦੇ ਸੀ, ਬਾਕੀ ਬੰਦਾ ਸਾਰਾ ਅੰਦਰ ਤਾੜ ਕੇ ਰੱਖ ਦਿੰਦੇ ਸੀ। ਇੱਦੋਂ ਵੀ ਭੀੜੀਆਂ ਭੀੜੀਆਂ ਜੇਲ੍ਹਾਂ ਨੇ ਇਹਦੇ ਵਿੱਚ, ਟੋਟਲ ਚੁਰੰਜਾ ਬੈਰਕਾਂ ਬਣੀਆਂ ਹੋਈਆਂ ਨੇ। ਅਤੇ ਆਹ ਦੇਖੋ, ਜਦੋਂ ਕਹਿੰਦੇ ਜ਼ਿਆਦਾ ਹੀ ਸਖਤਾਈ ਨਾਲ ਬੰਦੇ ਨੂੰ ਰੱਖਣਾ ਹੁੰਦਾ ਸੀ ਨਾ, ਆਹ ਮੇਰੇ ਜੇ ਬਾਂਹ ਪਿਛਲੇ ਪਾਸੇ ਨੂੰ ਕਰਾਂ ਨਾ, ਸਾਰਾ ਇੱਕ ਡੇਢ ਫੁੱਟ ਦਾ ਇਹ ਇੰਨੀ ਕੁ ਚੌੜੀ ਕੰਧ ਆ ਅਤੇ ਬੰਦਾ ਇਹਦੇ ਵਿੱਚ ਸਿੱਧਾ ਖੜ੍ਹਾ ਕਰ ਦਿੰਦੇ। ਖੜ੍ਹਾ ਕਰਨ ਤੋਂ ਬਾਅਦ ਉਹਦੇ ਮੂੰਹ ਦੇ ਉੱਤੇ ਮਾਸਕ ਪਾ ਦਿੰਦੇ ਸੀ, ਜਿਵੇਂ ਆਹ ਬਾਈ ਦੇ ਟੋਪੀ ਪਾਈ ਹੋਈ ਆ ਨਾ, ਮੂੰਹ 'ਤੇ ਟੋਪੀ ਪਾ ਕੇ ਇੱਥੋਂ ਇਹਨੂੰ ਜਿੰਦਾ ਲਾ ਦਿੰਦੇ ਸੀ ਅਤੇ ਉਹ ਬੰਦਾ ਸਿੱਧਾ ਖੜ੍ਹੇ ਦਾ ਖੜ੍ਹਾ ਰਹਿੰਦਾ ਸੀ ਜਦੋਂ ਉਹਨੂੰ ਜ਼ਿਆਦਾ ਸਖਤਾਈ ਨਾਲ ਰੱਖਣਾ ਹੁੰਦਾ ਸੀ। ਉਹ ਚੀਜ਼ ਵਾਸਤੇ ਇਹ ਦੱਸੀ ਗਈ ਹੈ ਗੱਲ, ਹੈ ਨਾ। ਇਹ ਵੀ ਕਹਿੰਦੇ ਕਾਲੇ ਇਹਦੇ ਵਿੱਚ ਜਿਹੜੇ ਬ- ਬੰਦਾ ਸਜ਼ਾ ਕੱਟਣ ਆਉਂਦਾ ਸੀ ਨਾ, ਉਹ ਕਹਿੰਦੇ ਉਹ ਮਰਦਾ ਹੀ ਸੀ ਇੱਥੇ, ਮਰਨ ਤੋਂ ਬਾਅਦ ਹੀ ਉਹ ਛੁੱਟਦਾ ਹੁੰਦਾ ਸੀ। ਕਾਮਾਗਾਟਾ ਮਾਰੂ ਜਹਾਜ਼ ਦੇ ਜਿਹੜੇ ਹੋਰ ਕੈਦੀ ਹੋਏ ਨੇ, ਹੈ ਨਾ, ਤਾਂ ਉਹਨਾਂ ਦੇ ਵਿੱਚੋਂ ਚਾਰ ਸਿੱਖਾਂ ਨੂੰ ਵੀ ਇਸ ਜੇਲ੍ਹ ਦੇ ਵਿੱਚ ਰੱਖਿਆ ਗਿਆ ਸੀ। ਹਾਂ, ਫੀਲ ਜੇ ਕਰਨ ਵਾਲੀ ਗੱਲ ਹੋ ਰਹੀ ਹੈ ਕਿ ਇੱਥੇ ਹੈ ਕੋਈ ਨਹੀਂ, ਸਾਰੇ ਕੈਦੀ ਅੰਦਰ ਤਾੜੇ ਹੋਣਗੇ, ਜੇਲਰ ਜਾਂ ਐਂ ਤੁਰਦਾ ਹੋਣਾ ਉਹ ਟਾਈਮਾਂ ਦੇ ਵਿੱਚ। ਛੱਤਾਂ ਉਹੀ ਨੇ, ਹਵਾ ਹੁਵਾ ਆਉਣ ਵਾਸਤੇ ਰੱਖੀਆਂ ਹੋਈਆਂ ਨੇ। ਅਤੇ ਇੱਧਰਲੇ ਪਾਸੇ ਇੱਕ ਹੋਰ ਕਮਰਾ ਬਣਿਆ ਹੋਇਆ। ਅੱਛਾ ਯਾਰ, ਇਹ ਤਾਂ ਖਾਸਾ ਬਣਿਆ ਹੋਇਆ, ਅੰਦਰ ਨੂੰ ਦੇਖਣ ਨੂੰ ਪਤਾ ਹੀ ਨਹੀਂ ਲੱਗਦਾ। ਅਤੇ ਆਹ ਸਾਰੀਆਂ ਫੋਟੋਆਂ ਉਹ ਟਾਈਮ ਦੇ। ਇਹ ਕਿਹਨਾਂ ਦੀ ਵਰਦੀ ਹੈ ਯਾਰ? ਗੋਰਖਾ। ਅੱਛਾ, ਉਹਨਾਂ ਦੀ ਕੋਈ ਡਰੈਸ ਹੋਣੀ ਇਹ। ਇੱਧਰਲੇ ਪਾਸੇ ਆ ਪਾ ਕੇ ਉਹੀ ਸੇਮ ਡਰੈਸ ਲੜਾਈ ਕਰ ਰਹੇ ਨੇ। ਛੱਤ ਦੇਖ ਲਓ ਕਿੰਨੀ ਉੱਚੀ ਆ, ਲੱਕੜ ਦੀ ਆ ਸਾਰੀ। ਅਤੇ ਜਿਹੜੀ ਆਹ ਲੱਕੜ ਲੱਗੀ ਹੋਈ ਆ ਇਹਨਾਂ ਨੂੰ ਆਪਣਾ ਦਰਵਾਜ਼ਿਆਂ ਨੂੰ, ਇਹ ਸਾਰੀ ਸਾਗਵਾਨ ਦੀ ਲੱਕੜ ਆ। ਲੈ ਯਾਰ, ਮੈਂ ਅੰਦਰਲੇ ਪਾਸੇ ਆਇਆ, ਅੰਦਰਲੇ ਪਾਸੇ ਓਡੀ ਜੇਲ੍ਹ ਇੱਕ ਹੋਰ ਬਣਾ ਰੱਖੀ ਆ।
ਇੱਥੇ ਲਿਖਿਆ ਹੋਇਆ ਇਹਨਾਂ ਨੇ ਹਿਸਟਰੀ ਵੀ ਸੋਲਾਂ ਕਮਰੇ ਆਹ ਬਣਾਏ ਗਏ ਨੇ ਟੋਟਲ, ਜਦੋਂ ਕਿਸੇ ਕੈਦੀ ਨੂੰ ਇਕੱਲੇ 'ਚ ਰੱਖਣਾ ਹੁੰਦਾ ਸੀ, ਠੀਕ ਆ, ਜ਼ਿਆਦਾ ਹੋਰ ਜਿਵੇਂ ਸਖਤ ਸਜ਼ਾ ਦੇਣੀ ਸੀ ਤਾਂ ਇਹਦੇ ਵਿੱਚ ਉਹਨੂੰ ਤਾੜ ਦਿੰਦੇ। ਉਹੀ ਦੋ ਘੜਿਆਂ ਵਾਲਾ ਪ੍ਰੋਸੈਸ, ਇੱਕ ਘੜਾ ਪਾਣੀ ਪੀਣ ਵਾਸਤੇ, ਦੂਜਾ ਘੜਾ ਆਪਣਾ ਵਾਸ਼ਰੂਮ ਵਾਸਤੇ। ਇਹ ਗੇਟ ਜਦੋਂ ਲਾ ਦਿੰਦੇ ਨਾ, ਆਹ ਦੇਖੋ, ਸਿਰਫ ਉਹਨੂੰ ਇੱਥੋਂ ਗੱਲ ਕਰਦੇ ਸੀ ਇਹਦੇ ਨਾਲ। ਇਹ ਤਾਂ ਹੁਣ ਚੱਲ ਜਾਮ ਹੋਇਆ ਪਿਆ, ਅਤੇ ਇਹਦੇ ਵਿੱਚ ਦੀ ਰੋਟੀ ਪਾਣੀ ਉਹਨੂੰ ਦਿੰਦੇ ਸੀ, ਕੁੱਤਿਆਂ ਵਾਂਗੂ ਰੋਟੀ ਪਾਣੀ ਪਾ ਦਿੰਦੇ ਸੀ ਬਸ ਇੰਨੀ ਕੁ ਥਾਂ ਵਿੱਚ ਦੀ। ਬਾਹਲੀ ਗੱਲ ਗੁੱਲ ਨਹੀਂ ਉਹਦੇ ਨਾਲ ਕਰਦੇ ਸੀ। ਜਿਵੇਂ ਆਹ ਸੀ, ਐਂ ਖੁੱਲ੍ਹਦਾ ਸੀ ਇੱਥੋਂ, ਐਂ ਬਸ ਰੋਟੀ ਪਾਣੀ ਇਹਦੇ ਵਿੱਚ ਦੀ ਸਿੱਟ ਦਿੰਦੇ ਸੀ ਕੈਦੀ ਨੂੰ। ਇਹਦੇ ਵਿੱਚ ਵੀ ਸਾਰੀ ਲੱਕੜ ਲੱਗੀ ਹੋਈ ਆ। ਜੇ ਇਹਦੇ ਵਿੱਚ ਵੀ ਕੋਈ ਭੱਜ ਨੱਠ ਕਰਦਾ ਨਾ ਉਹ, ਤਾਂ ਵੀ ਥੱਜੇ ਥੱਲੇ ਮੁਲਾਜ਼ਮਾਂ ਨੂੰ ਪਤਾ ਲੱਗਦਾ ਸੀ। ਬਸ ਕੁਛ ਕੁ ਕਮਰੇ ਦੇ ਇਹਨਾਂ ਨੇ ਲਾਈਟਾਂ ਲਾ ਰੱਖੀਆਂ ਨੇ ਦਿਖਾਉਣ ਵਾਸਤੇ ਵੀ ਅੰਦਰੋਂ ਐਵੇਂ ਦਾ, ਅਤੇ ਬਾਕੀ ਕਮਰਿਆਂ ਦੀਆਂ ਲਾਈਟਾਂ ਇਹਨਾਂ ਨੇ ਬੰਦ ਕੀਤੀਆਂ ਹੋਈਆਂ ਨੇ ਵੀ ਸਾਰਾ ਕੁਛ ਸੇਮ ਹੀ ਆ, ਹੈ ਨਾ। ਜਿਵੇਂ ਆਹ ਦੇਖੋ, ਹੁਣ ਇੱਧਰਲੇ ਪਾਸੇ ਆਹ ਭੱਠੀ ਆ, ਭੱਠੀ ਕਹੀ ਜਾਂਦਾ, ਜਿਵੇਂ ਚਿਮਨੀ ਹੁੰਦੀ ਆ ਨਾ, ਅੱਗ ਬਾਲ ਲੈਂਦੇ ਸੀ ਅਤੇ ਇਹਦੇ ਵਿੱਚ ਨਾ ਫਿਰ ਸਰੀਏ ਗਰਮ ਕਰਕੇ ਇੱਥੇ ਬੰਦਾ ਬੰਨ੍ਹ ਲੈਂਦੇ ਸੀ ਆਹ ਥਾਂ ਦੇ ਉੱਤੇ। ਫਿਰ ਉਹਨੂੰ ਦਾਗ ਦਿੱਤਾ ਜਾਂਦਾ ਸੀ ਸਰੀਏ ਦੇ ਨਾਲ, ਗ ਗਰਮ ਕਰਕੇ ਨਾ ਪੂਰਾ ਸਰੀਆ ਉਹਦੇ ਪਿੰਡੇ 'ਤੇ ਦਾਗ ਦੇ ਦਿੰਦੇ ਸੀ, ਤਾਂ ਗੁਪਤ ਅੰਗਾਂ 'ਤੇ ਵੀ ਲਾ ਦਿੰਦੇ ਹੁੰਦੇ ਸੀ ਕਈ ਵਾਰੀ। ਤਾਂ ਕਰਕੇ ਇਹ ਜਗ੍ਹਾ ਦਾ ਨਾਮ ਦਗਸ਼ਈ ਪੈ ਗਿਆ ਸੀ। ਦਗਸ਼ਈ ਦਾਗ ਤੋਂ, ਦਾਗ ਦਗਸ਼ਾਹੀ ਕਹਿੰਦੇ ਹੁੰਦੇ ਸੀ ਪਹਿਲਾਂ, ਅਤੇ ਆਹ ਥਾਵਾਂ ਦੇ ਉੱਤੇ ਬੰਦੇ ਨੂੰ ਬੰਨ੍ਹ ਲੈਂਦੇ ਹੁੰਦੇ ਸੀ। ਪਤਾ ਨਹੀਂ ਯਾਰ ਕੀ ਕੀ ਕਰਦੇ ਸੀ, ਹੈ ਨਾ। ਤਰੀਕੇ ਸੀ ਸਜ਼ਾਵਾਂ ਦੇ, ਅੰਗਰੇਜ਼ ਕਿਹੜਾ ਮੁਗਲਾਂ ਤੋਂ ਘੱਟ ਸੀ। ਅਤੇ ਸਭ ਤੋਂ ਆਖਰੀ ਕੈਦੀ ਜਿਹੜਾ ਇੱਥੇ ਹੋਇਆ ਉਹ ਨੱਥੂ ਰਾਮ ਗੋਡਸੇ ਸੀ, ਠੀਕ ਆ। ਇੱਧਰਲੇ ਪਾਸੇ ਚਰਖਾ ਪਿਆ, ਇਹਦੇ ਬਾਰੇ ਮੈਂ ਤੁਹਾਨੂੰ ਸਟੋਰੀ ਦੱਸਦਾ। ਅਤੇ ਇਹਦਾ ਵੈਸੇ ਐਂਟਰੀ ਇੱਧਰਲੇ ਪਾਸਿਓਂ ਆ। ਕਹਿੰਦੇ ਇੱਕ ਵਾਰੀ ਇੱਥੇ ਮਹਾਤਮਾ ਗਾਂਧੀ ਨੇ ਵਿਜ਼ਿਟ ਕੀਤਾ ਸੀ। ਵੈਸੇ ਉਹਨੂੰ ਕਿਸੇ ਤਰ੍ਹਾਂ ਦੀ ਕੋਈ ਜੇਲ੍ਹ ਨਹੀਂ ਹੋਈ ਸੀ, ਮਹਾਤਮਾ ਗਾਂਧੀ ਇੱਥੇ ਵਿਜ਼ਿਟ ਕਰਨ ਆਇਆ ਸੀ ਅਤੇ ਕੋਈ ਮਤਲਬ ਧਰਨਾ ਧੁਰਨਾ ਦੇਣ ਆਇਆ ਸੀ। ਕੈਦੀਆਂ ਨੂੰ ਇੱਥੇ ਕਹਿੰਦੇ ਚੰਗੀ ਤਰ੍ਹਾਂ ਰੱਖਿਆ ਨਹੀਂ ਜਾ ਰਿਹਾ ਸੀ। ਫਿਰ ਜਦੋਂ ਇੱਥੇ ਧਰਨਾ ਦੇਣ ਆਇਆ, ਉਹਨੂੰ ਇਹ ਕਮਰੇ 'ਚ ਰੱਖਤਾ ਸੀ। ਆਹ ਪਤਾ ਨਹੀਂ ਕੀ ਗਾਡਰ ਜਿਹੇ ਕੱਢੇ ਹੋਏ ਨੇ ਵਿੱਚੋਂ। ਇੱਧਰ ਉਹੀ ਚਿਮਨੀ ਵਾਲਾ ਪ੍ਰੋਸੈਸ, ਇਹ ਕਮਰੇ ਦੇ ਵਿੱਚ ਰਿਹਾ ਸੀ ਉਹ। ਅਤੇ ਇੱਧਰਲੇ ਪਾਸੇ ਮਹਾਤਮਾ ਗਾਂਧੀ ਦਾ ਚਰਖਾ ਡਾਹਿਆ ਹੋਇਆ, ਠੀਕ ਆ। ਆਹ ਦੇਖੋ ਇੱਧਰ ਫੋਟੋਆਂ ਵੀ ਲੱਗੀਆਂ ਹੋਈਆਂ। He stayed in this jail cell ਉੱਨੀ ਸੌ ਵੀਹ ਈਸਵੀ ਦੇ ਵਿੱਚ।
ਬਸ ਇਹੀ ਹੈ ਇਹਦੋਂ ਬਾਰੇ। ਚੀਜ਼ ਇਹ ਨਵੀਂ ਦੇਖਣ ਨੂੰ ਮਿਲੀ ਆ ਅਤੇ ਸ਼ਾਇਦ ਤੁਸੀਂ ਵੀ ਇਹ ਚੀਜ਼ ਜਾਂ ਉਸ ਟਾਈਮਾਂ ਦੀ ਜੇਲ੍ਹ ਨਾ ਦੇਖੀ ਹੋਵੇ, ਹੈ ਨਾ। ਇਹਦੀ ਇਹਦੀ ਲੁੱਕ ਜਿਹੜੀ ਹੈਗੀ ਆ ਨਾ, ਜਮਾਂ ਜਿਹੜੀ ਅੰਡਮਾਨ ਦੇ ਵਿੱਚ ਕਾਲੇ ਪਾਣੀ ਦੀ ਜੇਲ੍ਹ ਆ ਉਹਦੇ ਵਰਗੀ ਲੱਗਦੀ ਆ, ਅਤੇ ਇਹ ਵੀ ਸੈਲੂਲਰ ਜੇਲ੍ਹ ਆ ਉਹ ਟਾਈਮਾਂ ਦੀ, ਹੈ ਨਾ, ਕਾਫੀ ਫੇਮਸ ਸੀ। ਅਤੇ ਪੂਰੇ ਸ਼ਹਿਰ ਨਾਲੋਂ ਮਤਲਬ ਜਦੋਂ ਆਪਾਂ ਮੇਨ ਰੋਡ ਤੋਂ ਚੜ੍ਹੇ ਹਾਂ ਅੰਦਰ ਨੂੰ ਦਗਸ਼ਈ, ਤਾਂ ਘੱਟੋ ਘੱਟ ਚਾਰ ਪੰਜ ਕਿਲੋਮੀਟਰ ਆਪਾਂ ਸਿੱਧੀ ਚੜ੍ਹਾਈ ਚੜ੍ਹੇ ਹਾਂ, ਤਾਂ ਪੂਰੇ ਸ਼ਹਿਰ ਨਾਲੋਂ ਸਭ ਤੋਂ ਉੱਚੀ ਇਹ ਜਗ੍ਹਾ ਬਣਾਈ ਹੋਈ ਸੀ, ਉਹਦੇ ਵਿੱਚ ਹੀ ਇਹ ਜੇਲ੍ਹ ਸੀ। ਅਤੇ ਹੁਣੇ ਹੁਣੇ ਅੰਦਰੋਂ ਆਪਾਂ ਦਗਸ਼ਈ ਵਾਲਾ ਜੇਲ੍ਹ ਮਿਊਜ਼ੀਅਮ ਦੇਖ ਕੇ ਆਏ ਹਾਂ, ਅਤੇ ਜਿਵੇਂ ਆਪਾਂ ਬਾਹਰ ਆਏ ਹਾਂ ਅਤੇ ਇਹ ਵੀਰ ਹੋਰੇ ਸਾਨੂੰ ਰਾਹ ਦੇ ਵਿੱਚ ਵੀ ਮਿਲੇ ਸੀ, ਉੱਥੇ ਪ੍ਰਸ਼ਾਦਾ ਪਾਣੀ ਛਕ ਰਹੇ ਸੀ। ਇਹ ਬਾਈ ਜੀ ਹੈਗੇ ਨੇ ਇਹ ਰਾੜਾ ਸਾਹਿਬ ਵਾਲੇ ਪਾਸਿਓਂ ਜੀ?
ਹਾਂਜੀ, ਰਾੜਾ ਸਾਹਿਬ ਅਹਿਮਦਗੜ੍ਹ ਤੋਂ ਜੀ।
ਹਾਂ, ਅੱਛਾ, ਅਹਿਮਦਗੜ੍ਹ ਤੋਂ ਨੇ ਬਾਈ ਜੀ ਇਹ, ਜਿਹੜਾ ਮਲੇਰਕੋਟਲੇ ਕੋਲ ਆ। ਤੁਸੀਂ ਤੁਹਾਡਾ ਵੀਰੇ ਕਿਹੜਾ ਪਿੰਡ ਆ?
ਆਪਣਾ ਖਰੜਾ ਪਿੰਡ ਹੈ ਰਾੜਾ ਸਾਹਿਬ ਕੋਲ ਜੀ।
ਅੱਛਾ, ਠੀਕ ਹੈ। ਅਤੇ ਬਾਈ ਦੋਨੇ ਬਾਈ ਹੋਰੇ ਇੱਥੇ ਘੁੰਮਣ ਆਏ ਹੋਏ ਨੇ, ਮੋਟਰਸਾਈਕਲ ਇਹਨਾਂ ਦਾ ਉੱਥੇ ਖੜ੍ਹਾ। ਅਤੇ ਬਾਈ ਜੀ ਕੀ ਪਲਾਨ ਆ ਤੁਹਾਡਾ ਵੈਸੇ?
ਆ ਸਾਡਾ ਤਾਂ ਹਲੇ ਇੱਕ ਦੋ ਦਿਨ ਦਾ ਹੀ ਪਲਾਨ ਆ, ਅਸੀਂ ਚਹਿਲ ਬ- ਹੁੰਦੇ ਹੋਏ ਆਪਣੇ ਅ, ਸ਼ਿਮਲਾ ਘੁੰਮ ਕੇ ਫਿਰ ਅਸੀਂ ਵਾਪਸ ਆ ਜਾਣਾ, ਤੇ ਫਿਰ ਉਸ ਤੋਂ ਬਾਅਦ ਫਿਰ ਅਸੀਂ ਥੋੜ੍ਹਾ ਸਾਨੂੰ ਕੰਮ ਆ, ਫਿਰ ਅਸੀਂ ਦੁਬਾਰਾ ਆਵਾਂਗੇ ਫਿਰ।
ਠੀਕ ਹੈ, ਠੀਕ ਹੈ। ਅੱਛਾ, ਚਲੋ ਵਧੀਆ ਬਾਈ। ਕਿੰਨੇ ਕੁ ਦਿਨਾਂ ਦਾ ਕੱਢਿਆ ਹੁਣ ਟੂਰ?
ਹਾਂਜੀ ਹਾਂ, ਹੁਣ ਤਾਂ ਅਸੀਂ ਦੋ ਤਿੰਨ ਦਿਨ ਦਾ ਹੀ ਸਾਡਾ।
ਦੋ ਤਿੰਨ ਦਿਨਾਂ ਦਾ, ਚਲੋ ਠੀਕ ਹੈ।
ਹਾਂਜੀ ਹਾਂ, ਫਿਰ ਉਸ ਤੋਂ ਬਾਅਦ ਫਿਰ ਵੱਡਾ।
ਨਹੀਂ
ਜਮਾ ਟਾਵੇਂ ਟੱਲੇ ਟੂਰਿਸਟ ਇੱਥੇ ਆਉਂਦੇ ਨੇ ਦਗਸ਼ਾਈ ਦੇ ਵਿੱਚ। ਉਹ ਦੋ ਬਾਈ ਮਿਲੇ ਸੀ ਆਪਾਂ ਨੂੰ, ਤੇ ਉਦੋਂ ਬਾਅਦ ਇੱਕ ਗੱਡੀ ਗਈ ਆ ਹਨਾ ਪੰਜਾਬ ਨੰਬਰ, ਤੇ ਐਵੇਂ ਜਿਹੇ ਆਉਂਦੇ ਨੇ। ਬਾਕੀ ਇੱਥੇ ਲੋਕਾਂ ਦੇ ਘਰ ਵੀ ਹੈਗੇ ਨੇ, ਲੋਕਲ ਨੰਬਰ ਉੱਧਰਲੇ ਲੋਕ ਫਿਰਦੇ ਨੇ ਬਸ। ਤੇ ਚੀਜ਼ ਇਹ ਦੇਖਣ ਵਾਲੀ ਸੀ। ਤੇ ਹੁਣ ਇੱਥੋਂ ਆਪਾਂ ਸਾਰਾ ਰਾਹ ਥੱਲੇ ਉਤਰਾਂਗੇ ਜਿਹੜੇ ਰਾਹ ਆਪਾਂ ਆਏ ਆ। ਹੁਣ ਉਤਰਿਆ ਜੀ ਦੁਬਾਰੇ ਆਪਾਂ ਸ਼ਿਮਲਾ ਰੋਡ ਦੇ ਉੱਤੇ। ਇੱਥੇ ਇਹਨਾਂ ਨੇ ਦਗਸ਼ਈ ਜਾਣ ਵਾਸਤੇ ਸਪੈਸ਼ਲ ਕੱਟ ਛੱਡਿਆ ਹੋਇਆ, ਨਹੀਂ ਤਾਂ ਬਹੁਤ ਦੂਰ ਦੂਰ ਤੱਕ ਕੱਟ ਨਹੀਂ ਮਿਲਦਾ। ਇਸ ਜਗ੍ਹਾ ਦਾ ਨਾਮ ਹੈਗਾ ਜੀ ਕੁਮਾਰ ਹੱਟੀ। ਸ਼ਿਮਲੇ ਵਾਲੇ ਰੋਡ ਤੋਂ ਆਪਾਂ ਸਾਈਡ ਨੂੰ ਮੁੜ ਗਏ ਆ, ਤੇ ਇਧਰਲੇ ਪਾਸੇ ਆਪਾਂ ਨੂੰ ਟ੍ਰੈਫਿਕ ਦਾ ਕੋਈ ਚਾਂਸ ਨਹੀਂ ਹੈਗਾ। ਤੇ ਮਨਾਲੀ ਵਾਲੇ ਪਾਸੇ ਤਾਂ ਬੁਰਾ ਹਾਲ ਹੋਇਆ ਪਿਆ। ਹੁਣ ਬਸ ਉਡੀਕੀ ਜਾਂਦੇ ਆ ਵੀ ਛੇਤੀ ਛੇਤੀ ਐਲਟੀਟਿਊਡ ਵਧੀ ਜਾਵੇ ਤੇ ਠੰਡ ਦੇ ਵਿੱਚ ਪਹੁੰਚੀ ਜਾਈਏ, ਜਿਹੜੇ ਹਿਸਾਬ ਦੀ ਗਰਮੀ ਦੇ ਵਿੱਚੋਂ ਆਏ ਆ ਯਾਰ। ਸੌਂ ਲੱਗੇ ਕੰਨਾਂ ਨੂੰ ਹੱਥ ਲਵਾਤਾ ਐਤਕੀ ਤਾਂ ਪੰਜਾਬ ਦੀ ਗਰਮੀ ਨੇ, ਸਾਰੇ ਕਿਤੇ ਬੁਰਾ ਹਾਲ ਆ। ਇੱਥੇ ਜਿੰਨੇ ਵੀ ਕੈਫੇ ਨੇ ਜਾਂ ਜਿੰਨੇ ਵੀ ਰੈਸਟੋਰੈਂਟ ਨੇ ਜਾਂ ਹੋਰ ਛੋਟੀਆਂ-ਮੋਟੀਆਂ ਦੁਕਾਨਾਂ ਨੇ, ਤਾਂ ਸਾਰੀਆਂ ਦੁਕਾਨਾਂ ਦੇ ਨਾਮ ਦੇ ਮੂਹਰੇ ਪਾਈਨ ਪਾਈਨ ਲਿਖਿਆ ਹੋਇਆ ਇਹਨਾਂ ਨੇ, ਕਿਤੇ ਪਾਈਨ ਵੁੱਡ, ਕਿਤੇ ਪਾਈਨ ਟਰੀ, ਪਾਈਨ ਕੈਫੇ, ਕਿਉਂਕਿ ਇੱਥੇ ਨਾ ਆਲੇ ਦੁਆਲੇ ਜਿਹੜੇ ਆ ਲੰਬੇ ਲੰਬੇ ਜਿਹੇ ਦਰਖਤ ਲੱਗੇ ਹੋਏ ਨੇ, ਸਾਰੇ ਪਾਈਨ ਟਰੀ ਨੇ, ਤੇ ਉਹਦੇ ਕਰਕੇ ਹੀ ਇਹਨਾਂ ਨੇ ਮਤਲਬ ਸਾਰੀਆਂ ਦੁਕਾਨਾਂ ਦਾ ਨੱਬੇ ਪਰਸੈਂਟ ਨਾਮ ਆ ਦਰਖਤਾਂ ਦੇ ਨਾਂ ਦੇ ਉੱਤੇ ਹੀ ਰੱਖਿਆ ਹੋਇਆ। ਠੀਕ ਹੈ, ਸੋਲਨ ਸਾਰਾ ਰਹਿ ਗਿਆ ਇੱਥੋਂ ਛੇ ਕਿਲੋਮੀਟਰ ਦੇ ਨੇੜੇ ਤੇੜੇ। ਇਸ ਜਗ੍ਹਾ ਦਾ ਨਾਮ ਹੈਗਾ ਜੀ ਕੰਡਾ ਘਾਟ।
ਤੇ ਇੱਥੋਂ ਆਪਾਂ ਚੱਲੇ ਹਾਂ ਜੀ ਥੱਲੇ ਵਾਲੇ ਪਾਸੇ ਨੂੰ। ਜਿਹੜੀ ਉਹ ਪਿੱਛੇ ਨੂੰ ਸੜਕ ਹੈਗੀ, ਉਹ ਜਾ ਰਹੀ ਹੈ ਸਿੱਧੀ ਸ਼ਿਮਲੇ, ਤੇ ਇੱਥੋਂ ਕੰਡਾ ਘਾਟ ਤੋਂ ਆਪਾਂ ਸਾਧੂਪੁਰ ਨੂੰ ਜਾ ਰਹੇ ਹਾਂ।
ਰਾਹ ਦੇ ਵਿੱਚ ਆ ਢਾਬੇ ਦੇ ਉੱਤੇ ਖੜ੍ਹ ਕੇ ਆਪਾਂ ਪਾਣੀ ਪੂਣੀ ਪੀਤਾ, ਕਿਉਂਕਿ ਚਾਹ ਤਾਂ ਆਪਾਂ ਬੰਦ ਕੀਤੀ ਹੋਈ ਆ। ਪਾਣੀ ਵੀ ਹੁਣ ਕਿੰਨਾ ਕੁ ਪੀ ਜਾਈਏ ਯਾਰ, ਢਿੱਡ ਭਰਿਆ ਪਿਆ। ਗਰਮੀ ਵੀ ਇੱਧਰਲੇ ਪਾਸੇ ਦਸ ਕੁ ਡਿਗਰੀ ਟੈਂਪਰੇਚਰ ਦਾ ਫਰਕ ਆ। ਅਤੇ ਮੈਂ ਤੁਹਾਨੂੰ ਦੱਸ ਕੇ ਹਟਿਆ ਬਈ ਆਪਾਂ ਸਾਧੂਪੁਲ ਹੋ ਕੇ ਚੈਲ ਨੂੰ ਚੱਲੇ ਹਾਂ ਅਤੇ ਸ਼ਿਮਲੇ ਆਪਾਂ ਨਹੀਂ ਜਾ ਰਹੇ। ਸ਼ਿਮਲੇ ਨਾ ਜਾਣ ਦਾ ਕਾਰਨ ਇਹ ਆ ਸ਼ਿਮਲੇ ਨਾ ਜਾਣ ਦਾ ਕਾਰਨ ਇਹ ਆ ਵੀ ਉੱਥੇ ਨਾ ਟੂਰਿਸਟ ਬਹੁਤ ਜ਼ਿਆਦਾ ਹੁੰਦਾ ਯਾਰ, ਅਤੇ ਟੂਰਿਸਟ ਬਹੁਤ ਜ਼ਿਆਦਾ ਹੋਣ ਕਰਕੇ ਉੱਥੇ ਫਿਰ ਟਰੈਫਿਕ ਵੀ ਵਧਿਆ ਹੁੰਦਾ ਹੈ ਨਾ, ਹਰੇਕ ਚੀਜ਼ ਉੱਥੇ ਵੱਡੇ ਲੈਵਲ 'ਤੇ ਹੋਈ ਹੁੰਦੀ ਆ। ਅਤੇ ਸ਼ਿਮਲੇ ਵੈਸੇ ਦੇਖਣ ਵਾਲੀਆਂ ਕੋਈ ਐਡੀਆਂ ਖਾਸ ਚੀਜ਼ਾਂ ਹੈ ਨਹੀਂ। ਅਤੇ ਉੱਥੇ ਇੱਕ ਮਾਲ ਰੋਡ ਆ, ਰਿਜ ਜਿਹਨੂੰ ਕਹਿ ਦਿੰਦੇ ਨੇ, ਉਸੇ ਮਾਲ ਰੋਡ ਦੇ ਉੱਤੇ ਹੀ ਚਰਚ ਬਣੀ ਹੋਈ ਆ। ਅਤੇ ਸ਼ਿਮਲੇ ਵਾਲੇ ਪਾਸੇ ਟਰੈਫਿਕ ਵੀ ਬਹੁਤ ਜ਼ਿਆਦਾ, ਕਿਉਂਕਿ ਆਪਣੇ ਵਾਲੇ ਜਿਹੜੇ ਲੋਕ ਨੇ ਉਹ ਜ਼ਿਆਦਾਤਰ ਸ਼ਿਮਲੇ ਨੂੰ ਜਾਂਦੇ ਨੇ ਜਾਂ ਫਿਰ ਮਨਾਲੀ ਨੂੰ ਜਾਂਦੇ ਨੇ। ਸ਼ਿਮਲਾ ਸਾਰਾ ਭਰਿਆ ਪਿਆ, ਪਰ ਚੀਜ਼ਾਂ ਉੱਥੇ ਐਡੀਆਂ ਦੇਖਣ ਵਾਲੀਆਂ ਹੈ ਨਹੀਂ। ਅਤੇ ਬਾਕੀ ਜਿਹੋ ਜਿਹਾ ਸਮਾਨ ਆਪਣੇ ਮੋਟਰਸਾਈਕਲ ਦੇ ਉੱਤੇ ਲੱਗਿਆ ਹੋਇਆ, ਇਹੋ ਜਿਹੇ ਸਮਾਨ ਦਾ ਸ਼ਿਮਲੇ ਦੇ ਵਿੱਚ ਦੋ ਸੌ ਪਰਸੈਂਟ ਚਲਾਨ ਬਣਦਾ ਅਤੇ ਉਹ ਕੱਟ ਵੀ ਦਿੰਦੇ ਨੇ। ਮੈਂ ਲਾਈਟਾਂ ਲੂਟਾਂ ਲਵਾਈਆਂ ਹੋਈਆਂ ਨੇ, ਇਹਦੇ ਉੱਤੇ ਕਵਰ ਪਾਉਂਗੇ ਨਾ ਤਾਂ ਵੀ ਤੁਹਾਡਾ ਚਲਾਨ ਕੱਟ ਦਿੰਦੇ ਨੇ। ਮਨਾਲੀ 'ਚ ਵੀ ਹੈਗੀ ਇੰਨੀ ਕੁ ਥੋੜ੍ਹੀ ਬਹੁਤ ਸਖਤਾਈ, ਪਰ ਇੰਨੀ ਨਹੀਂ ਹੈਗੀ ਜਿੰਨੀ ਸ਼ਿਮਲੇ ਦੇ ਵਿੱਚ ਆ। ਅਤੇ ਇਹ ਚੀਜ਼ਾਂ ਨੂੰ ਲੈ ਕੇ ਥੋੜ੍ਹਾ ਜਿਹਾ ਇਸ਼ੂ ਆ, ਅਤੇ ਬਾਕੀ ਕੋਈ ਐਡੀ ਖਾਸ ਗੱਲਬਾਤ ਹੈ ਨਹੀਂ। ਜੇ ਕੋਈ ਐਡੀ ਖਾਸ ਗੱਲਬਾਤ ਹੁੰਦੀ ਸ਼ਿਮਲੇ ਦੀ ਆਪਾਂ ਜਾ ਵੀ ਵੜਦੇ, ਅਤੇ ਲਗਭਗ ਤੁਸੀਂ ਸਾਰਿਆਂ ਨੇ ਜਿੰਨੇ ਵੀ ਆਪਾਂ ਨੂੰ ਦੇਖ ਰਹੇ ਨੇ ਉਹਨਾਂ ਨੇ ਸ਼ਿਮਲਾ ਵੈਸੇ ਦੇਖਿਆ ਹੀ ਹੋਣਾ, ਤਾਂ ਕਰਕੇ ਉਹਨੂੰ ਆਪਾਂ ਕੈਂਸਲ ਕਰਦੇ ਹਾਂ ਅਤੇ ਚੈਲ ਵਾਲੇ ਪਾਸੇ ਨੂੰ ਚੱਲਦੇ ਹਾਂ ਆਪਾਂ। ਲੋ ਜੀ, ਸ਼ਾਮ ਦਾ ਸਵਾ ਕੁ ਛੇ ਵਜੇ ਦਾ ਟਾਈਮ ਹੋ ਗਿਆ ਅਤੇ ਜਿਹੜੀ ਥਾਂ ਦੇ ਉੱਤੇ ਆਪਾਂ ਹੁਣ ਖੜ੍ਹੇ ਹਾਂ ਇੱਥੋਂ ਸੱਤ ਅੱਠ ਕਿਲੋਮੀਟਰ ਚਹਿਲ ਆ, ਅਤੇ ਚਹਿਲ ਆਪਾਂ ਕੱਲ੍ਹ ਨੂੰ ਦੇਖਾਂਗੇ। ਦੇਖ ਆਪਾਂ ਅੱਜ ਵੀ ਸਕਦੇ ਸੀ, ਪਰ ਸਫ਼ਰ ਬਹੁਤ ਜ਼ਿਆਦਾ ਤੈਅ ਕਰਕੇ ਆਏ ਹਾਂ ਆਪਾਂ ਘਰੋਂ, ਬਿਨਾਂ ਨੀਂਦ ਪੂਰੀ ਕੀਤੇ ਸਾਰਾ ਦਿਨ ਘੁੰਮਦੇ ਰਹੇ ਹਾਂ। ਫਿਰ ਤਾਂ ਕਰਕੇ ਨਾ ਅੱਜ ਸਰੀਰ ਇਜਾਜ਼ਤ ਨਹੀਂ ਦੇ ਰਿਹਾ ਸੀ ਹੋਰ ਘੁੰਮਣ ਦੀ, ਤਾਂ ਕਰਕੇ ਫਿਰ ਹੁਣ ਆਪਾਂ ਚਹਿਲ ਤੋਂ ਪਹਿਲਾਂ ਟੈਂਟ ਲਾ ਲਿਆ, ਸ਼ਹਿਰ ਦੇ ਵਿੱਚ ਨਹੀਂ ਗਏ ਆਪਾਂ। ਅਤੇ ਆਹ ਥਾਂ ਇੱਥੇ ਬਣੀ ਹੋਈ ਆ, ਵਧੀਆ ਰੈਸਟ ਏਰੀਆ ਬਣਾਇਆ ਹੋਇਆ ਕੋਈ ਇੱਥੇ, ਇੱਥੇ ਆਪਾਂ ਟੈਂਟ ਲਾ ਲਾਂਗੇ ਅਤੇ ਕੱਲ੍ਹ ਦੀ ਵੀਡੀਓ ਦੇ ਵਿੱਚ ਚਹਿਲ ਐਕਸਪਲੋਰ ਕਰਨ ਤੋਂ ਬਾਅਦ ਫਿਰ ਆਪਾਂ ਗਾਹਾਂ ਵਧਾਂਗੇ ਸਪੀਤੀ ਵਾਲੇ ਪਾਸੇ ਨੂੰ, ਠੀਕ ਆ। ਅਤੇ ਬਹੁਤ ਘੈਂਟ ਘੈਂਟ ਵੀਡੀਓ ਆਉਣ ਵਾਲੀਆਂ ਨੇ ਅੱਗੇ, ਵੀਡੀਓ ਨੂੰ ਸ਼ੇਅਰ ਕਰਦੇ ਰਿਹਾ ਕਰੋ, ਲਾਈਕ ਕਰਦੇ ਰਿਹਾ ਕਰੋ, ਚੈਨਲ ਨੂੰ ਸਬਸਕ੍ਰਾਈਬ ਅਤੇ ਇੰਸਟਾਗ੍ਰਾਮ ਦਾ ਸਿੱਖ ਟਰੈਵਲਰ ਦੇ ਉੱਤੇ ਵੀ ਆਪਾਂ ਨੂੰ ਫੋਲੋ ਕਰ ਲਿਆ ਕਰੋ, ਠੀਕ ਹੈ ਜੀ। ਨਵੀਂ ਵੀਡੀਓ ਦੇ ਨਾਲ ਕੱਲ੍ਹ ਨੂੰ ਮਿਲਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।